ਅੱਜ ਤੁਹਾਨੂੰ ਦਿਖਾਉਂਦੇ ਆ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਨੇੜੇ ਗੁਰਦੁਆਰਾ ਘਾਟ ਸਾਹਿਬ। ਦੇਖੋ ਜੀ, ਆਹ ਦੇਖੋ ਜੀ, ਘਾਟ ਸਾਹਿਬ ਨਹੀਂ, ਸੌਰੀ ਜੀ, ਸੌਰੀ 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 ਸੌਰੀ, ਬਾਗ ਸਾਹਿਬ। ਦੇਖੋ ਜੀ, ਇੱਥੇ ਬਹੁਤ ਦਰਖਤ ਲੱਗੇ ਆ ਜੀ। ਆਹ ਦੇਖ ਲਓ, ਜਿੰਨੇ ਵੀ ਕਹਿੰਦੇ ਹੋ ਓਨੇ ਦਰਖਤ ਲਾਏ ਹੋਏ ਆ ਇੱਥੇ। ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਆ ਜੀ ਇੱਥੇ, ਜਿੰਨੇ ਵੀ ਕਹਿੰਦੇ ਹੋ ਓਨੇ ਦਰਖਤ। ਇਹ ਹੁਣ ਇਹਦੇ ਨਾਲ ਦੀਦਾ ਨਹੀਂ ਮਾਰ ਕੇ। ਬਹੁਤ ਦਰਖਤ ਤੇ ਬਹੁਤ ਸੋਹਣਾ ਪਾਰਕ ਪੂਰਕ ਵੀ ਬਹੁਤ ਘੈਂਟ।
एक नंबर में कैसे?
ਆਹ ਦੇਖੋ,
ना बच्चा क्या कर उसका बच्चा जाता ही नहीं चौकी फौजी के साथ।
हाँ हाँ, क्या बोला?
उसका बच्चा फौजी के साथ जाता ही नहीं।
नहीं जाता है ना।
ਦੇਖੋ ਜੀ,
तन्नू कहाँ है?
ਕੀ ਬਾਤ ਹੈ।
शादीशुदा बच्चे वाले है सब आगे।
क्या करेंगे? क्या बोलेंगे?
ਆਹ ਦੇਖੋ ਜੀ, ਕਿੰਨੇ ਦਰਖਤ ਤੇ ਬਹੁਤ ਸੋਹਣੀ ਹਰਿਆਵਲੀ। ਜ਼ਰੂਰ ਆ ਕੇ ਜਾਓ ਸ਼੍ਰੀ ਗੁਰਦੁਆਰਾ ਸਾਹਿਬ, ਗੁਰਦੁਆਰਾ ਗੋਬਿੰਦ ਬਾਗ ਸਾਹਿਬ। ਐ ਮੈਂ ਤੁਹਾਨੂੰ ਆਖਿਆ ਸੀ, ਮੇਰੇ ਮੂੰਹ ਚੋਂ ਘਾਟ ਨਿਕਲ ਗਿਆ। ਗੁਰਦੁਆਰਾ ਸ੍ਰੀ ਗੋਬਿੰਦ ਬਾਗ ਸਾਹਿਬ। ਉਹ ਦੇਖੋ ਜੀ, ਉਹ ਸਾਹਮਣੇ ਰਹਿ ਗਈ ਗੁਰਦੁਆਰਾ ਸ਼੍ਰੀ ਤਖਤ ਸ੍ਰੀ ਹਜ਼ੂਰ ਸਾਹਿਬ ਨੰਦੇੜ ਸਾਹਿਬ। ਇਹ ਸਾਹਮਣੇ ਨੇੜੇ ਹੀ ਹੈ ਜੀ ਇੱਥੋਂ ਮੇਰੀ ਪੰਜ ਸੱਤ ਮਿੰਟਾਂ ਦੀ ਬਸ ਬਾਟ ਹੋਊਗੀ ਮਸਾਂ, ਇੰਨਾ ਕੁ ਟਾਈਮ ਹੀ ਲੱਗਦਾ।
ਨੰਦੇੜ ਸਾਹਿਬ, ਨੰਦੇੜ ਸਾਹਿਬ ਫਿਰਦੇ ਹਾਂ ਜੀ ਹੁਣ ਆਪਾਂ। ਅੱਜ ਭਾਈ ਮਹਾਰਾਜ ਨੇ ਬਸ ਟਾਈਮ ਦੇ ਦਿੱਤਾ ਆਪਾਂ ਨੂੰ, ਵਾਧੂ ਹੈ ਇੰਨਾ। ਹਰੇਕ ਬੰਦਾ ਨਹੀਂ ਆ ਸਕਦਾ ਇੱਥੇ, ਜਿਹਨੂੰ ਪਰਮਾਤਮਾ ਟਾਈਮ ਦਿੰਦਾ ਫਿਰ ਤੁਹਾਨੂੰ ਪਤਾ ਉਹੀ ਇੱਥੇ ਆ ਸਕਦਾ, ਆਮ ਬੰਦਾ ਨਹੀਂ ਆ ਸਕਦਾ। ਬਹੁਤ ਬੰਦਿਆਂ ਦੇ ਫੋਨ ਆਏ, ਕਹਿੰਦੇ ਯਾਰ ਕਮਾਲ ਹੋ ਗਈ ਤੂੰ ਕਹ ਕੇ। ਮੈਂ ਭਰਾਵਾ ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਵੀ ਕਈ ਬੰਦਿਆਂ ਨੇ ਫੋਨ ਕਰਤਾ, ਤਿੰਨ ਦੋ ਤਿੰਨ ਬੁੜੀਆਂ ਸੀਗੀਆਂ, ਵਿੱਚ ਬੰਦੇ ਵੀ ਹੋ ਗਏ, ਵੀ ਅਸੀਂ ਜਾਣਾ ਹੈ, ਅਸੀਂ ਜਾਣਾ। ਕਹਿੰਦੇ ਬਾਈ ਤੂੰ ਬਾਹਰ ਅੰਦਰ ਤੁਰਿਆ ਫਿਰਦਾ ਵੀ ਤਾਂ ਕਰਕੇ ਅਸੀਂ ਵਗ ਜਾਂਗੇ। ਮੈਂ ਤਾਂ ਧੰਨਵਾਦ ਕਰਦਾ ਉਹਨਾਂ ਨੇ ਵਿਚਾਰੀਆਂ ਉਹ ਮੈਨੂੰ ਲੈ ਆਈਆਂ। ਉਹ ਤਾਂ ਕਹਿੰਦੀਆਂ ਅਸੀਂ ਤੇਰੇ ਨਾਲ ਆ ਗਈਆਂ। ਮੈਂ ਕਹਿੰਦਾ ਵੀ ਮੈਂ ਕਿਹਾ ਤੁਸੀਂ ਮੈਨੂੰ ਲੈ ਆਈਆਂ, ਮੈਂ ਕਿੱਥੋਂ ਆਉਣਾ ਸੀਗਾ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਬੰਦੇ ਹੁੰਦੇ ਆ ਜਿਹੜੇ ਬਸ ਉਹ ਕੰਮਾਂ ਕਾਰਾਂ 'ਚ ਬਿਜੀ ਹੁੰਦੇ ਆ ਭਰਾਵਾ। ਪਰ ਇੱਕ ਗੱਲ ਜ਼ਰੂਰ ਹੈ, ਜਿਹੜਾ ਜ਼ਿੰਦਗੀ ਦਾ ਸਕੂਨ ਇੱਥੇ ਆ ਕੇ ਮਿਲਿਆ ਨਾ, ਉਹ ਨਹੀਂ ਕਿਤੇ ਮਿਲਦਾ, ਉਹ ਬਹੁਤ ਔਖਾ। ਸੜਕਾਂ ਇੱਥੋਂ ਦੀਆਂ ਇੰਨੀਆਂ ਚੰਦਰੀਆਂ, ਆਪਾਂ ਕਹਿੰਦੇ ਪੰਜਾਬ ਵਾਲੇ ਇੱਥੇ ਆਹ ਹਾਲ ਆ, ਆਹ ਦੇਖ ਲਓ, ਆਹ ਦੇਖ ਲਓ, ਬਹੁਤ ਬੁਰਾ ਹਾਲ ਹੈ। ਚਲੋ ਚੰਗਾ ਜੀ, ਧੰਨਵਾਦ ਦੇਖਣ ਵਾਲਿਆਂ ਦੇ ਵੀ।
ਗੁਰਦੁਆਰਾ ਗੋਬਿੰਦ ਬਾਗ ਸਾਹਿਬ, ਘਾਟ ਸਾਹਿਬ ਗੁਰਦੁਆਰਾ।